ਜਿੱਦਣ ਵੀਜ਼ਾ ਆ ਗਿਆ, ਅਸਲੀਅਤ ਇਹ ਹੈ, ਜਿੱਦਣ ਵੀਜ਼ਾ ਆ ਗਿਆ ਉਦਣ ਹੀ ਉਹ ਮੁੱਕਰਨਾ ਸ਼ੁਰੂ ਕਰਤਾ ਵੀ ਅਸੀਂ ਤੁਹਾਡੀ ਕੁੜੀ ਨਹੀਂ ਰੱਖਦੇ। ਉਹ ਲੜਕੀ ਦੀ ਗੱਡੀ ਲੈ ਕੇ ਭੱਜ ਗਿਆ, ਇਹ ਕਰਤਾ, ਚੈਨੀ ਤੋੜਤੀ, ਗੈਂਗਸਟਰਾਂ ਦੀਆਂ ਧਮਕੀਆਂ ਲੱਗਦਾ। ਕੁੜੀ ਫਿਰ ਵਾਪਸ ਆਈ ਆ, ਦੁਬਾਰਾ ਫੋਟੋ ਸ਼ੂਟ ਹੋਇਆ, ਠੀਕ ਹੈ ਨਾ ਜੀ। ਉਸ ਤੋਂ ਬਾਅਦ 'ਚ ਫਿਰ ਉਹ ਬਾਹਰ ਗਈ ਆ। ਦੋ ਦਰਖਾਸਤਾਂ ਦਿੱਤੀ ਅਸੀਂ ਐਨ ਆਰ I ਥਾਣੇ ਵੀ ਮੇਰੇ ਨਾਲ ਇੱਦਾਂ ਇੱਦਾਂ ਲੜਕੀ ਵੱਲੋਂ ਵੀ ਮੇਰੇ ਨਾਲ ਧੱਕਾ ਹੋ ਰਿਹਾ, ਪਰ ਤੁਹਾਨੂੰ ਪਤਾ ਵਿੱਚ ਕੁਝ ਕਰਪਟ ਅਫਸਰ ਉਹਨਾਂ ਦੀ ਹੈਲਪ ਕਰ ਰਹੇ ਆ। ਤਿੰਨ ਘੰਟੇ ਦੀ ਘੈਂਸ ਘੈਂਸ ਤੋਂ ਬਾਅਦ ਚ ਅਸੀਂ ਇਹ ਪੁੱਛਿਆ ਗਿਆ ਵੀ ਲੜਕੀ 'ਚ ਕੋਈ ਕਸੂਰ ਦੱਸੋ। ਨਹੀਂ, ਕਸੂਰ ਤੇ ਕੋਈ ਨਹੀਂ, ਅਸਾਂ ਪੱਕਾ ਹੋ ਗਿਆ। ਪਹਿਲਾਂ ਝੂਠ ਬੋਲ ਕੇ ਰਿਸ਼ਤਾ ਕਰ ਲੈਂਦੇ ਆ ਵੀ ਬੀਏ ਪੜ੍ਹਿਆ ਮੁੰਡਾ, ਪਲੱਸ ਟੂ ਪਾਸ ਆ। ਇਹ ਤਿੰਨ ਤਿੰਨ ਚਾਰ ਇਹਨਾਂ ਦੇ ਚਾਚੇ ਤਾਇਆਂ ਦੇ ਘਰ ਇਦਾਂ ਦੇ ਆ, ਜੋ ਬਾਹਰ ਜਾ ਕੇ ਉੱਥੋਂ ਭੱਜ ਜਾਂਦੇ ਆ, ਫਿਰ ਨਵੀਂ ਕੁੜੀ ਇੱਧਰੋਂ ਖੜਦੇ, ਉਹਨਾਂ ਕੋਲੋਂ ਦੋ ਢਾਈ ਕਰੋੜ ਰੁਪਈਆ ਕਰਦੇ ਆ। ਇਹ ਆ ਜਿਹੜਾ ਹੁਣ ਮੁੰਡਾ ਬਦਲਿਆ ਫਿਰਦਾ, ਉਹਨੇ ਮੈਟਰੀਮੋਨੀ ਪ੍ਰੋਫਾਈਲ ਬਣਾਈ ਆ ਵੀ ਮੈਨੂੰ ਕੁਆਰੀ ਕੁੜੀ ਦਾ ਰਿਸ਼ਤਾ ਚਾਹੀਦਾ, ਤੇ ਇਹ ਗੱਲ ਕਿੱਧਰ ਨੂੰ ਜਾ ਰਹੀ ਆ ਵੀ।
ਪੰਜਾਬ ਦੇ ਵਿੱਚ ਇਦਾਂ ਦੇ ਬਹੁਤ ਸਾਰੇ ਮਸਲੇ ਆਉਂਦੇ ਨੇ। ਕਹਿੰਦੇ ਕਿ ਜਦ ਕੁੜੀਆਂ ਬਾਹਰ ਲੈ ਚਲੇ ਜਾਂਦੀਆਂ ਨੇ ਤੇ ਬਾਅਦ ਦੇ ਵਿੱਚ ਵਿਆਹ ਕਰਾ ਕੇ ਮੁੰਡਿਆਂ ਨੂੰ ਧੋਖਾ ਦੇ ਦਿੰਦੀਆਂ ਨੇ, ਪਰ ਬਹੁਤ ਸਾਰੇ ਕੇਸ ਇਦਾਂ ਦੇ ਆਉਂਦੇ ਨੇ। ਹੁਣ ਇੱਕ ਬਠਿੰਡਾ ਦੇ ਲਾਗੇ ਇੱਕ ਪਿੰਡ ਦਾ ਮਸਲਾ ਇਦਾਂ ਦਾ ਹੈ ਜਿੱਥੇ ਇੱਕ ਮੁੰਡੇ ਨੇ ਬਾਹਰ ਜਾ ਕੇ ਕੁੜੀ ਨੂੰ ਧੋਖਾ ਦੇ ਦਿੱਤਾ। ਕਹਿੰਦੇ ਨੇ ਕਿ ਕੁੜੀ ਨੂੰ ਮੈਂ ਨਹੀਂ ਵਸਾਵਾਂਗਾ। ਸੋ ਸਾਡੇ ਨਾਲ ਖਾਲਸਾ ਜੀ, ਨਿਹੰਗ ਸਿੰਘ ਕੁਲਜੀਤ ਸਿੰਘ ਜੀ ਨੇ, ਸੋ ਉਹਨਾਂ ਦੇ ਨਾਲ ਪੂਰੀ ਜਾਣਕਾਰੀ ਲਵਾਂਗੇ, ਕਿਉਂਕਿ ਜਦ ਵੀ ਕੁੜੀਆਂ ਦੇ ਨਾਲ ਕੁਝ ਗਲਤ ਹੋਇਆ ਕਿਤੇ ਨਾ ਕਿਤੇ ਜਥੇਬੰਦੀਆਂ ਨਿਹੰਗ ਸਿੰਘ ਨਾਲ ਖੜਦੇ ਨੇ। ਸੋ ਕੁਲਜੀਤ ਸਿੰਘ ਬਾਬਾ ਜੀ ਸਾਡੇ ਨਾਲ ਨੇ, ਸੋ ਗੱਲਬਾਤ ਕਰਦੇ ਹਾਂ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਇਹ ਕੇਸ ਤੁਹਾਡੇ ਤੱਕ ਕਿਵੇਂ ਪਹੁੰਚਿਆ?
ਦੇਖੋ ਜੀ, ਸਾਡੇ ਨਾ ਬਹੁਤ ਪੁਰਾਣੇ ਮਿੱਤਰ ਆ, ਬਾਰਾਂ ਤੇਰਾਂ ਸਾਲ ਤੋਂ, ਭਾਈ ਜਸਕੌਰ ਸਿੰਘ ਜੀ, ਉਹਨਾਂ ਦੀ ਬੇਟੀ ਵਿਆਹੀ ਆ ਪਿੰਡ ਖਾਰੀ ਫੁੱਲੋ, ਠੀਕ ਆ ਨਾ ਜੀ। ਤੇ ਉਹ ਪਹਿਲਾਂ ਤਾਂ ਗੱਲ ਇਹੀ ਕਰਦੇ, ਪੰਜ ਸਾਲ ਹੋ ਗਏ ਇਸ ਗੱਲ ਨੂੰ, ਬੇਟੀ ਵਿਆਹੀ ਨੂੰ, ਤੇ ਵੀ ਚਲੋ ਕੋਈ ਗੱਲ ਨਹੀਂ, ਦੱਬ ਘੁੱਟ ਕੇ ਕੋਈ ਮਾੜੀ ਮੋਟੀ ਗੱਲ ਆ ਵੀ ਹਨਾ। ਤੇ ਪਰ ਜਦੋਂ ਹੱਦ ਹੀ ਹੋ ਗਈ, ਜਦੋਂ ਲੜਕੀ ਪਰਿਵਾਰ ਨੂੰ ਆਪਣਾ ਘਰ ਵੇਚ ਕੇ ਉਹਨਾਂ ਨੂੰ ਦਾਜ ਦੇਣਾ ਪਿਆ, ਸਾਰਾ ਕੁਝ ਕਰਨਾ ਪਿਆ ਨਾ। ਤੇ ਤੁਸੀਂ ਜਾ ਕੇ ਚੈੱਕ ਵੀ ਕਰ ਸਕਦੇ ਹੋ ਵੀ ਜਿਹੜਾ ਲੜਕੀ ਪਰਿਵਾਰ ਆ, ਉਹਨਾਂ ਦੇ ਜਿਹੜੇ ਪਿਤਾ ਜੀ ਆ, ਉਹਨਾਂ ਦਾ ਸਮਾਨ ਇੱਕ ਕਿਸੇ ਗੁਰੂ ਘਰ 'ਚ ਪਿਆ, ਉਹਨਾਂ ਦਾ ਉਹਨਾਂ ਨੂੰ ਘਰ ਤੱਕ ਵੇਚਣਾ ਪੈ ਗਿਆ ਸਿਰਫ ਦਾਜ ਦੀ ਖਾਤਰ, ਵੀ ਦਾਜ ਦੀ ਮੰਗ ਵੀ ਸਾਨੂੰ ਬਾਰਾਂ ਲੱਖ ਰੁਪਈਆ ਦੇ ਦਿਓ, ਅਸੀਂ ਆਹ ਕਰਨਾ, ਸਾਨੂੰ ਆਹ ਦੇ ਦਿਓ, ਆਹ ਦੇ ਦਿਓ। ਜਦੋਂ ਚਲੋ ਸੁੱਖ ਦਾ ਟਾਈਮ ਆਇਆ, ਹਰੇਕ ਕੋਈ ਸੋਚਦਾ ਵੀ ਬੱਚੇ ਸਾਡੇ ਚੰਗੀ ਕਮਾਉਣ ਖਾਣ। ਜਦੋਂ ਗੁੜੀਆ ਪੀਆਰ ਹੋ ਗਈ, ਗੁੜੀਆ ਨੇ ਪੈਸੇ ਆਪਣੇ ਸਹੁਰੇ ਪਰਿਵਾਰ ਨੂੰ ਪਾਉਣੇ ਸ਼ੁਰੂ ਕੀਤੇ। ਲੜਕੇ ਨੂੰ ਜਦੋਂ ਬਾਹਰ ਲੈ ਗਈ ਤੇ ਲੜਕਾ ਪਰਿਵਾਰ ਫਿਰ ਮੁੱਕਰ ਗਿਆ। ਜਿੱਦਣ ਵੀਜ਼ਾ ਆ ਗਿਆ, ਅਸਲੀਅਤ ਇਹ ਹੈ, ਜਿੱਦਣ ਵੀਜ਼ਾ ਆ ਗਿਆ ਉਦਣ ਹੀ ਉਹ ਮੁੱਕਰਨਾ ਸ਼ੁਰੂ ਕਰਤਾ ਵੀ ਅਸੀਂ ਤੁਹਾਡੀ ਕੁੜੀ ਨਹੀਂ ਰੱਖਦੇ, ਤੁਸੀਂ ਆਪਦੀ ਕੁੜੀ ਲੈ ਜਾਓ। ਉਦਣ ਤੋਂ ਗਹਿ ਗੱਲ ਚੱਲ ਪਈ। ਫਿਰ ਲੜਕੀ ਦੇ ਮਨ 'ਚ ਇਹ ਗੱਲ ਆਈ ਵੀ ਸਾਡੇ ਨਾਲ ਰਾਬਤਾ ਤੇ ਉਹਦਾ ਚੱਲੋ ਚੱਲਦਾ ਹੀ ਰਹਿੰਦਾ ਸੀ, ਵੀ ਇਹ ਗੱਲ ਆਈ ਵੀ ਸ਼ਾਇਦ ਆਪਣੇ ਕਿਤੇ ਤਾਏ ਦੇ ਦਬਾਅ 'ਚ ਨਾ ਹੋਵੇ, ਕੋਈ ਪੇਸ਼ ਸ਼ਰਾਬੀ ਆ, ਵੀ ਚਲੋ ਵੀ ਮੈਂ ਤੇ ਜ਼ਿੰਦਗੀ ਇਹਦੇ ਨਾਲ ਕੱਟਣੀ ਇਹਨੇ ਇੱਥੇ ਬਾਹਰ ਆਈ ਜਾਣਾ। ਪਰ ਉਹਦੀਆਂ ਬਾਹਰ ਆਣ ਕੇ ਫਿਰ ਹਰਕਤਾਂ ਉਹੀ ਰਹੀਆਂ। ਉੱਥੋਂ ਲੜਕੀ ਦੀ ਗੱਡੀ ਲੈ ਕੇ ਭੱਜ ਗਿਆ, ਇਹ ਕਰਤਾ, ਚੈਨੀ ਤੋੜਤੀ, ਗੈਂਗਸਟਰਾਂ ਦੀਆਂ ਧਮਕੀਆਂ, ਠੀਕ ਆ ਨਾ ਜੀ। ਤੇ ਇਸ ਤੋਂ ਬਾਅਦ ਫਿਰ ਮਾਮਲਾ ਵਿਗੜਦਾ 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 ਫਿਰ ਜਦੋਂ ਅਖੀਰ ਦੇ ਉੱਤੇ ਭਈ ਗੱਲ ਹਨੇਰੀ ਝੁੱਲ ਗਈ ਤੇ ਫਿਰ ਅਸੀਂ ਸਾਨੂੰ ਇਸ ਕੇਸ ਦੇ ਵਿੱਚ ਵੀ ਆਉਣਾ ਪਿਆ।
ਅੱਛਾ, ਜਿਹੜਾ ਵਿਆਹ ਹੋਇਆ ਸੀ ਮੁੰਡੇ ਕੁੜੀ ਦਾ, ਉੱਥੇ ਪੰਜਾਬ 'ਚ ਹੀ ਹੋਇਆ ਸੀ, ਬਾਅਦ ਦੇ ਵਿੱਚ ਇਹ ਗੱਲਾਂ ਹੋਈਆਂ? ਪਹਿਲਾਂ ਕੁੜੀ ਗਈ ਸੀ ਬਾਹਰ?
ਹਾਂ ਬਿਲਕੁਲ, ਦੋ ਹਜ਼ਾਰ ਅਠਾਰਾਂ ਚ ਮੈਰਿਜ ਹੋਈ ਆ, ਤਲਵੰਡੀ ਸਾਬੋ ਮੈਰਿਜ ਹੋਈ ਆ, ਵਿਆਹ ਇੱਥੇ ਹੋਇਆ। ਕੁੜੀ ਨੌ ਕੁ ਮਹੀਨਿਆਂ ਬਾਅਦ ਬਾਹਰ ਚਲੇ ਗਈ ਆ। ਉਹ ਤੋਂ ਬਾਹਰ ਜਾ ਕੇ ਫਿਰ ਉਹਨੇ ਉੱਥੇ ਹੈਲਥ ਕੇਅਰ ਦਾ ਕੰਮ ਕਰਕੇ ਆਪਣੀ ਪੀਆਰ ਲਈ ਆ। ਫਿਰ ਮੁੰਡੇ ਦੇ ਪੇਪਰ ਲਾਏ, ਪੇਪਰ ਇੱਕ ਵਾਰੀ ਰਿਜੈਕਟ ਹੋ ਗਏ। ਪੇਪਰ ਰਿਜੈਕਟ ਹੋਣ ਤੋਂ ਬਾਅਦ ਚ ਉਹ ਅਸੈਂਬਲੀ ਵਾਲਿਆਂ ਨੇ ਕਹਿ ਦਿੱਤਾ ਵੀ ਤੁਹਾਡਾ ਵਿਆਹ ਸਾਨੂੰ ਠੀਕ ਨਹੀਂ ਲੱਗਦਾ। ਕੁੜੀ ਫਿਰ ਵਾਪਸ ਆਈ ਆ, ਦੁਬਾਰਾ ਫੋਟੋ ਸ਼ੂਟ ਹੋਇਆ, ਠੀਕ ਹੈ ਨਾ ਜੀ। ਉਹ ਤੋਂ ਬਾਅਦ 'ਚ ਫਿਰ ਉਹ ਬਾਹਰ ਗਈ ਆ, ਠੀਕ ਹੈ ਨਾ ਜੀ। ਫਿਰ ਉਹਦਾ ਵੀਜ਼ਾ ਆਇਆ, ਫਿਰ ਉਹਨੇ ਲੜਕੇ ਨੂੰ ਫਿਰ ਬਾਹਰ ਖੜਿਆ।
ਅੱਛਾ, ਫਿਰ ਹੁਣ ਕੀ ਕਹਿੰਦੇ ਨੇ ਪਰਿਵਾਰ ਨਾਲ? ਮੈਂ ਤੁਹਾਡੀ ਵੀਡੀਓ ਵੀ ਦੇਖੀ ਸੀ ਕਿ ਕਾਫੀ ਯਾਨੀ ਹੱਲਾ ਗੁੱਲਾ ਹੋਇਆ। ਹੁਣ ਮੁੰਡੇ ਵਾਲੇ ਕੀ ਕਹਿੰਦੇ ਨੇ ਤੁਹਾਨੂੰ? ਤੁਸੀਂ ਕੋਈ ਰਿਪੋਰਟ ਕਰਾਈ ਹੈ ਪ੍ਰਸ਼ਾਸਨ ਦੇ ਅੱਗੇ?
ਦੇਖੋ ਜੀ, ਪਹਿਲਾਂ ਇਹਨਾਂ ਨੇ ਆਪਦੇ ਲੈਵਲ ਦੇ ਉੱਤੇ ਚਾਰ ਦੋ ਦਰਖਾਸਤਾਂ ਦਿੱਤੀਆਂ ਸੀ ਐਨ ਆਰ I ਥਾਣੇ ਵੀ ਮੇਰੇ ਨਾਲ ਇੱਦਾਂ ਇੱਦਾਂ ਲੜਕੀ ਵੱਲੋਂ ਵੀ ਮੇਰੇ ਨਾਲ ਧੱਕਾ ਹੋ ਰਿਹਾ, ਪਰ ਤੁਹਾਨੂੰ ਪਤਾ ਵਿੱਚ ਕੁਛ ਕਰਪਟ ਅਫਸਰ ਉਹਨਾਂ ਦੀ ਹੈਲਪ ਕਰ ਰਹੇ ਆ ਵੀ ਇਸ ਕਰਕੇ ਉੱਤੇ ਕੋਈ ਬਣਦੀ ਕਾਰਵਾਈ ਨਹੀਂ ਹੋ ਰਹੀ, ਠੀਕ ਹੈ ਨਾ। ਤੇ ਉਹ ਤੋਂ ਬਾਅਦ ਚ ਫਿਰ ਜਦੋਂ ਤੁਹਾਨੂੰ ਪਤਾ ਹੀ ਆ ਵੀ ਨਿਹੰਗ ਸਿੰਘਾਂ ਉਦੋਂ ਹੀ ਚੱਲਦੇ ਆ ਜਦੋਂ ਸਾਰੇ ਪਾਸੇ ਹਨੇਰੀ ਝੁੱਲ ਜਾਵੇ, ਤੇ ਜਦੋਂ ਪ੍ਰਸ਼ਾਸਨ ਵੱਲੋਂ ਕੋਈ ਇਹਨਾਂ ਨੂੰ ਇਨਸਾਫ ਦੀ ਉਮੀਦ ਨਹੀਂ ਸੀ, ਫਿਰ ਸਾਨੂੰ ਆਪ ਪੰਚਾਇਤ ਲੈ ਕੇ ਉੱਥੇ ਪਿੰਡ ਜਾਣਾ ਪਿਆ। ਸਾਰਾ ਪੱਖ ਅਸੀਂ ਜਾਣਿਆ। ਤਿੰਨ ਘੰਟੇ ਦੀ ਘੈਂਸ ਘੈਂਸ ਤੋਂ ਬਾਅਦ ਚ ਅਸੀਂ ਇਹ ਪੁੱਛਿਆ ਗਿਆ ਵੀ ਲੜਕੀ 'ਚ ਕੋਈ ਕਸੂਰ ਦੱਸੋ। ਨਹੀਂ, ਕਸੂਰ ਤੇ ਕੋਈ ਨਹੀਂ, ਅਸੀਂ ਲੜਕੀ ਰੱਖਣੀ ਨਹੀਂ ਜੀ। ਕਿਉਂ ਨਹੀਂ ਰੱਖਣੀ? ਬਸ ਜੀ ਵੈਸੇ ਹੀ ਨਹੀਂ ਰੱਖਣੀ। ਅਸਲ ਵਿੱਚ ਉਹਨਾਂ ਦੇ ਲਹੂ ਲੱਗਾ ਆ ਮੂੰਹ ਨੂੰ। ਉਹਨਾਂ ਦੇ ਜਿਹੜੇ ਚਾਚੇ ਤਾਏ ਸ਼ਰੀਕੇ ਵਾਲੇ ਭਾਈ ਵਾਲੇ ਆ, ਉਹਨਾਂ ਨੇ ਪਹਿਲਾਂ ਵੀ ਇਦਾਂ ਇੱਕ ਕੁੜੀ ਵਿਆਹ ਲਈ। ਕੁੜੀ ਜਦੋਂ ਮੁੰਡਾ ਪੱਕਾ ਹੋ ਗਿਆ, ਪਹਿਲਾਂ ਝੂਠ ਬੋਲ ਕੇ ਰਿਸ਼ਤਾ ਕਰ ਲੈਂਦੇ ਆ ਵੀ ਬੀਏ ਪੜ੍ਹਿਆ ਮੁੰਡਾ, ਪਲੱਸ ਟੂ ਪਾਸ ਆ। ਇਹ ਤਿੰਨ ਤਿੰਨ ਚਾਰ ਇਹਨਾਂ ਦੇ ਚਾਚੇ ਤਾਇਆਂ ਦੇ ਘਰ ਇਦਾਂ ਦੇ ਆ। ਜਦੋਂ ਬਾਹਰ ਚਲ ਜਾਂਦੇ ਆ, ਬਾਹਰ ਜਾ ਕੇ ਉੱਥੋਂ ਭੱਜ ਜਾਂਦੇ ਆ, ਫਿਰ ਨਵੀਂ ਕੁੜੀ ਇੱਧਰੋਂ ਖੜਦੇ, ਉਹਨਾਂ ਕੋਲੋਂ ਦੋ ਢਾਈ ਕਰੋੜ ਰੁਪਈਆ ਕਰਦੇ ਆ। ਇਹ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਕਹਿ ਦਿੰਦੇ ਆ ਜੀ ਕੁੜੀਆਂ ਜਾ ਕੇ ਬਦਲ ਜਾਂਦੀਆਂ। ਆਹ ਜਿਹੜਾ ਹੁਣ ਮੁੰਡਾ ਬਦਲਿਆ ਫਿਰਦਾ, ਉਹਨੇ ਮੈਟਰੀਮੋਨੀ ਪ੍ਰੋਫਾਈਲ ਬਣਾਈ ਆ ਵੀ ਮੈਨੂੰ ਕੁਆਰੀ ਕੁੜੀ ਦਾ ਰਿਸ਼ਤਾ ਚਾਹੀਦਾ। ਤੇ ਇਹ ਗੱਲ ਕਿੱਧਰ ਨੂੰ ਜਾ ਰਹੀ ਆ ਵੀ ਵੀ ਆਪਾਂ ਹੁਣ ਇਸ ਪੱਖ ਵੱਲ ਨੂੰ ਵੀ ਆਈਏ, ਠੀਕ ਆ ਨਾ। ਇਕੱਲੀ ਕੁੜੀਆਂ ਦੀ ਨਹੀਂ ਗਲਤੀ, ਮੁੰਡਿਆਂ ਦੀ ਵੀ ਗਲਤੀ ਆ। ਫਿਰ ਉੱਥੇ ਜਦੋਂ ਪੰਚਾਇਤ ਹੋਈ ਸਾਰੀ, ਅਸੀਂ ਗੱਲਬਾਤ ਕੀਤੀ ਤੇ ਲੜਕੀ ਵਸਣਾ ਚਾਹੁੰਦੀ ਆ। ਉਹਨੇ ਸਾਨੂੰ ਪਾਵਰ ਅਟਾਰਨੀ ਵੀ ਭੇਜੀ, ਵਾਇਸ ਨੋਟ ਵੀ ਭੇਜਿਆ, ਪੰਚਾਇਤ ਨੂੰ ਵੀ ਉਹਨੇ ਬੇਨਤੀ ਕੀਤੀ ਵੀ ਮੈਂ ਵਸਣਾ ਚਾਹੁੰਦੀ ਆ, ਵੀ ਮੈਂ ਲਾਵਾਂ ਲਈਆਂ, ਵੀ ਇਹ ਗੁੱਡਾ ਗੁੱਡੀ ਦਾ ਖੇਡ ਨਹੀਂ ਹੈਗਾ। ਫਿਰ ਅਸੀਂ ਹੁਣ ਇਹ ਡਿਸਾਈਡ ਕੀਤਾ ਵੀ ਅਸੀਂ ਲੜਕੀ ਇੰਡੀਆ ਆ ਰਹੀ ਆ, ਉਹਦਾ ਜੋ ਬਣਦਾ ਉੱਥੇ ਹੱਕ ਆ ਉਹ ਦਵਾਇਆ ਜਾਊਗਾ ਔਰ ਲੜਕੀ ਉਸੇ ਘਰ 'ਚ ਬਸੂ, ਠੀਕ ਹੈ ਨਾ।
ਅੱਛਾ, ਤੁਹਾਡੀ ਲੜਕੀ ਦੇ ਨਾਲ ਗੱਲਬਾਤ ਹੋਈ ਹੈ? ਜਿੱਦਾਂ ਤੁਸੀਂ ਕਿਹਾ ਪਰਿਵਾਰ ਦੇ ਨਾਲ ਵੀ ਗੱਲਬਾਤ ਹੋਈ ਹੈ, ਜਿੰਨਾ ਵੀ ਪੈਸਾ ਲੱਗਿਆ ਮੁੰਡੇ ਬਾਹਰ ਜਾਣ ਦਾ ਆ ਮੈਰਿਜ ਨੂੰ ਲੈ ਕੇ, ਉਹ ਸਾਰਾ ਲੜਕੀ ਵੱਲੋਂ? ਕਿੰਨਾ ਕੁ ਪੈਸਾ ਲੱਗਿਆ?
ਹਾਂ, ਉਹ ਉਹ ਲਗਭਗ ਤੁਸੀਂ ਲਾ ਲਓ ਹਿਸਾਬ ਵੀ ਸਤਾਈ ਅਠਾਈ ਲੱਖ ਰੁਪਏ ਦਾ ਅਲੱਗ ਆ, ਪੈਂਤੀ ਲੱਖ ਰੁਪਈਆ ਜਿਹੜਾ ਕਿ ਉਹ ਅਸੈਂਬਲੀ ਦੀ ਫੀਸ ਆ, ਸਤਾਰਾਂ ਤੋਲੇ ਉਹਨਾਂ ਨੂੰ ਸੋਨਾ ਪਾਇਆ ਗਿਆ ਵਿਆਹ ਵੇਲੇ, ਠੀਕ ਹੈ ਨਾ ਜੀ। ਚੰਗਾ ਵਿਆਹ ਠਾਠ ਬਾਠ ਦੇ ਨਾਲ ਕੀਤਾ ਵੀ ਲੜਕੀ ਪਰਿਵਾਰਾਂ ਨੂੰ। ਦੇਖੋ, ਪੀਆਰ ਹੋਣਾ ਕਿਤੇ ਕੋਈ ਨਿਊਜ਼ੀਲੈਂਡ ਚ ਖਾਲਾ ਜੀ ਦਾ ਵਾੜਾ ਨਹੀਂ, ਕਰੋੜ ਰੁਪਏ, ਦੋ ਕਰੋੜ ਰੁਪਈਆ ਵੀ ਲੱਗ ਜਾਂਦਾ, ਠੀਕ ਆ। ਲੜਕੀ ਦੀ ਮਿਹਨਤ ਸਦਕਾ ਲੜਕੀ ਪੀਆਰ ਹੋਈ, ਫਿਰ ਉਹਨੇ ਮੁੰਡਾ ਪੀਆਰ ਕਰਾਇਆ। ਅਠਾਈ ਤੋਂ ਤੀਹ ਲੱਖ ਰੁਪਈਆ ਤੇ ਜਿਹੜਾ ਕੁੜੀ ਦੇ ਪਿਓ ਕੋਲੋਂ ਉਧਾਰਾ ਹੀ ਲੈ ਲਿਆ ਉਹਨਾਂ ਨੇ।
ਅੱਛਾ।
ਬਾਰਾਂ ਲੱਖ ਰੁਪਈਆ ਅਲੱਗ ਲੈ ਲਿਆ ਜੀ, ਅਸੀਂ ਲਿਮਟ ਤਾਰਨੀ, ਅਸੀਂ ਜੇ ਕਰਨਾ, ਅਸੀਂ ਉਹ ਕਰਨਾ। ਜਿਹੜੀ ਕੁੜੀ ਨੇ ਕਮਾਈ ਅਲੱਗ ਕਰਕੇ ਭੇਜੀ ਉਹ ਅਲੱਗ, ਜਿਹੜਾ ਦਾਜ ਦਿੱਤਾ ਉਹ ਅਲੱਗ। ਕੁੜੀ ਵਾਲੇ ਇਸ ਟਾਈਮ ਘੱਟੋ ਘੱਟ ਵੀ ਕਰੋੜ ਰੁਪਏ ਦੇ ਕਰਜ਼ੇ ਦੇ ਥੱਲੇ ਆ। ਕੁੜੀ ਵਾਲਿਆਂ ਨੂੰ ਆਪਣਾ ਘਰ ਵੇਚਣਾ ਪੈ ਗਿਆ, ਆਪਣੀ ਜ਼ਮੀਨ ਵੇਚਣੀ ਪੈ ਗਈ। ਮਲੋਟ ਇੱਕ ਗੁਰੂ ਘਰ ਦੇ ਵਿੱਚ ਲੜਕੀ ਪਰਿਵਾਰ ਦਾ ਜਿਹੜਾ ਪਰਿਵਾਰ ਆ ਨਾ, ਉਹਦਾ ਸਮਾਨ ਪਿਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਇੰਨੀ ਮਾੜੀ ਦੁਰਦਸ਼ਾ ਵੀ ਕਿਹਾ ਨਹੀਂ ਜਾ ਸਕਦਾ, ਠੀਕ ਹੈ ਨਾ। ਪਰ ਇਦਾਂ ਦੇ ਜਿਹੜੇ ਕੰਜਰ ਲੋਕ ਆ, ਉਹਨਾਂ ਨੂੰ ਕੋਈ ਫਰਕ ਨਹੀਂ। ਉਹਨੇ ਆਪਣੀ ਜ਼ਮੀਨ ਵੀ ਵੇਚੀ, ਜ਼ਮੀਨ ਤੇ ਲੋਨ ਵੀ ਲਿਆ, ਫਿਰ ਘਰ ਵੀ ਵੇਚਿਆ ਵੀ ਚਲੋ ਮੇਰੀ ਧੀ ਦਾ ਘਰ ਵਸਦਾ ਹੋ ਜਵੇ, ਵੀ ਚਲੋ ਬਾਹਰ ਚਲੇ ਜਾਣਗੇ, ਹਨਾ। ਤੇ ਪਰ ਉਹ ਜਿਹੜਾ ਬੇਸ਼ਰਮ ਹੁੰਦੇ ਆ, ਉਹ ਬੇਸ਼ਰਮਾਂ ਨੇ ਬੇਸ਼ਰਮੀ ਵਾਲੀ ਕੀਤੀ।
ਅੱਛਾ ਖਾਲਸਾ ਜੀ, ਤੁਹਾਡੀ ਪਰਸਨਲੀ ਤੌਰ ਤੇ ਕੁੜੀ ਨਾਲ ਗੱਲਬਾਤ ਹੋਈ ਹੈ ਕੋਈ ਕਿ ਇੰਡੀਆ ਕਦ ਆ ਰਹੇ ਨੇ, ਪੰਜਾਬ ਕਦ ਆ ਰਹੇ ਨੇ ਤੇ ਕਿਸ ਤਰ੍ਹਾਂ ਦਾ ਰਹੇਗਾ ਅਗਰ ਜਦ ਕੁੜੀ ਆਂਦੀ ਹੈ ਮਸਲਾ?
ਆ ਦੇਖੋ ਜੀ, ਮੇਰੀ ਬੇਟੀ ਦੇ ਨਾਲ ਗੱਲ ਹੋਈ, ਲਗਾਤਾਰ ਹੁੰਦੀ ਰਹਿੰਦੀ ਆ। ਉਹ ਮੇਰੇ ਖਿਆਲ ਸ਼ਾਇਦ ਅਗਲੇ ਮਹੀਨੇ ਅਠਾਰਾਂ ਅਕਤੂਬਰ ਦੀ ਕਿ ਅਠਾਰਾਂ ਨਵੰਬਰ ਦੀ ਇੱਥੇ ਦੀ ਟਿਕਟ ਆ, ਉਹ ਆ ਮੰਨ ਲਓ ਬੇਟੀ ਇੰਡੀਆ ਆ ਰਹੀ ਆ। ਫਿਰ ਉਸ ਤੋਂ ਬਾਅਦ 'ਚ ਅਸੀਂ ਸਿੰਘ ਲੈ ਕੇ ਨਾਲ ਆਪਣੇ ਜੋ ਵੀ ਆ ਨਾਲ ਪ੍ਰਸ਼ਾਸਨ ਨੂੰ ਲੈ ਕੇ ਲੜਕੀ ਨੂੰ ਫਿਰ ਉਹਦੇ ਘਰ ਛੱਡਣ ਜਾਵਾਂਗੇ, ਕਿਉਂਕਿ ਸਮਾਨ ਉਹਦਾ ਉੱਥੇ ਹੀ ਪਿਆ, ਠੀਕ ਆ ਨਾ। ਉਹ ਲੜਕੀ ਨੂੰ ਮਤਲਬ ਕਿ ਇਹ ਚਾਹੁੰਦੇ ਆ ਵੀ ਅਸੀਂ ਸਮਾਨ ਵੀ ਹੜੱਪ ਲਈਏ, ਸਾਰਾ ਕੁਝ ਕਰ ਲਈਏ ਤੇ ਪਿੰਡ ਬਣਾ ਆਵੇ, ਠੀਕ ਆ ਨਾ ਜੀ। ਤੇ ਅਸੀਂ ਉਹਦੇ ਉਹਦੇ ਘਰ ਵਸਾਵਾਂਗੇ ਉੱਥੇ ਬਕਾਇਦਾ ਪੂਰੀ ਸੁਰੱਖਿਆ ਦੇ ਕੇ, ਔਰ ਜੋ ਉਹਦਾ ਬਣਦਾ ਜ਼ਮੀਨ ਦਾ ਹੱਕ ਆ ਉਹ ਦਵਾਂਗੇ। ਦੇਖੋ ਬੇਈਮਾਨੀ ਦੇਖੋ, ਤੁਹਾਨੂੰ ਮੈਂ ਦੱਸਦਾ, ਜਦੋਂ ਜਿੱਦਣ ਵੀਜ਼ਾ ਆ ਗਿਆ ਨਾ, ਉਦਣ ਉਹਨਾਂ ਦੀਆਂ ਅੱਖਾਂ ਬਦਲ ਗਈਆਂ ਵੀ ਅਸੀਂ ਤੁਹਾਡੀ ਲੜਕੀ ਨਹੀਂ ਰੱਖਣੀ। ਘਰੇ ਹੀ ਕਹਿਣ ਲੱਗ ਪਏ ਲੜਕੀ ਵਾਲਿਆਂ ਨੂੰ, ਲੜਕੀ ਵਾਲਿਆਂ ਨੂੰ ਅਸੀਂ ਤੁਹਾਡੀ ਹੁਣ ਕੁੜੀ ਨਹੀਂ ਰੱਖਣੀ। ਤੇ ਚਲੋ ਫਿਰ ਥੋੜੀ ਗਰਮੋ ਗਰਮੀ ਤਾਂ ਹੋਣੀ ਸੀ ਦੋਨਾਂ ਪਰਿਵਾਰਾਂ ਦੇ ਵਿੱਚ। ਉਸ ਤੋਂ ਬਾਅਦ ਚ ਮੁੰਡਾ ਗੈਂਗਸਟਰਾਂ ਦੀਆਂ ਧਮਕੀਆਂ ਦੇਣ ਲੱਗ ਪਿਆ ਵੀ ਜੇ ਤੇਰੇ ਪਿਓ ਨੇ ਕਿਸੇ ਨੂੰ ਦੱਸਿਆ ਤੇ ਮੇਰਾ ਫਲਾਨਾ ਗੈਂਗਸਟਰ ਹੈ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ, ਮੈਂ ਸਿੱਧੀ ਲੱਖ ਰੁਪਏ 'ਚ ਗੋਲੀ ਮਰਵਾਉਂਗਾ, ਠੀਕ ਹੈ ਨਾ ਜੀ। ਫਿਰ ਉਹਦੀ ਬੇਈਮਾਨੀ ਦੇਖੋ, ਮੈਂ ਤੁਹਾਨੂੰ ਕਾਗਜ਼ ਭੇਜ ਦੂੰ, ਜ਼ਮੀਨ ਲੜਕੇ ਦੇ ਨਾਂ ਤੇ ਵੀ ਸਿਰਫ ਕੁੜੀ ਕੋਈ ਐਕਸ਼ਨ ਨਾ ਲੈ ਲਵੇ ਜਾਂ ਕੋਈ ਕੇਸ ਨਾ ਕਰ ਦੇਵੇ, ਜਾਣ ਲੱਗਾ ਪਾਵਰ ਅਟਾਰਨੀ ਆਪਣੇ ਦਾਦੇ ਨੂੰ ਦੇ ਗਿਆ, ਠੀਕ ਹੈ ਨਾ ਜੀ। ਇਹ ਮਤਲਬ ਕਿ ਬੇਈਮਾਨੀ, ਪਰ ਕੋਰਟਾਂ ਇਹ ਚੀਜ਼ਾਂ ਨੂੰ ਨਹੀਂ ਮੰਨਦੀਆਂ, ਕਿਉਂਕਿ ਵਿਆਹ ਹੋਇਆ ਸਾਰਾ ਕੁਝ ਹੈ ਨਾ। ਅਸੀਂ ਜੋ ਹੱਕ ਆ, ਚਾਹੇ ਕੋਰਟ ਦੇ ਥਰੂ ਜਿੱਦਾਂ ਵੀ ਸਾਨੂੰ ਕਰਨਾ ਪਊਗਾ, ਪੁੱਠੇ ਹੋਣਾ ਪਵੇ, ਸਿੱਧਾ ਹੋਣਾ ਪਵੇ, ਜਿਹੜਾ ਕੋਈ ਪ੍ਰਸ਼ਾਸਨ ਵਾਲਾ ਅਫਸਰ ਇਹਦੀ ਮਦਦ ਕਰਦਾ, ਚਾਹੇ ਉਹਦੇ ਕੰਨ ਖਿੱਚਣੇ ਪੈਣ, ਚਾਹੇ ਉਹਦਾ ਧਰਨਾ ਲਾਉਣਾ ਪਵੇ, ਜੋ ਵੀ ਕਰਨਾ ਕਰਕੇ ਲੜਕੀ ਨੂੰ ਉੱਥੇ ਵਸਾਵਾਂਗੇ, ਉਹਦਾ ਪੂਰਾ ਹੱਕ ਦਿਵਾਵਾਂਗੇ।
ਸੋ ਧੰਨਵਾਦ ਬਾਬਾ ਜੀ। ਸੋ ਇਹ ਸੀ ਜੀ ਆਪਣੇ ਨਾਲ ਖਾਲਸਾ ਕੁਲਜੀਤ ਸਿੰਘ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਕਿਤੇ ਨਾ ਕਿਤੇ ਅੱਜ ਪੰਜਾਬ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਪਰਿਵਾਰ ਨੇ ਜਿਨ੍ਹਾਂ ਦੇ ਨਾਲ ਧੋਖਾਧੜੀ ਹੁੰਦੀ ਹੈ, ਕੁੜੀਆਂ ਦੇ ਨਾਲ ਗਲਤ ਹੁੰਦਾ। ਪਰ ਕਈ ਵਾਰੀ ਪਿੱਛੇ ਵੀ ਤੁਸੀਂ ਦੇਖਿਆ ਕਿ ਕਈ ਕੇਸ ਇਦਾਂ ਦੇ ਆਏ ਨੇ, ਕਹਿੰਦੇ ਕੁੜੀਆਂ ਗਲਤ ਕਰਦੇ ਨੇ, ਪਰ ਬਹੁਤ ਸਾਰੇ ਮੁੰਡੇ ਵੀ ਇਦਾਂ ਦੇ ਨੇ ਜਿਹੜੇ ਐਦਾਂ ਦੀ ਹਰਕਤਾਂ ਕਰਦੇ ਨੇ ਬਾਹਰ ਦੇ ਬਾਹਰ ਜਾ ਕੇ, ਜਾਂ ਫਿਰ ਨਜ਼ਰਾਂ ਬਦਲ ਜਾਂਦੀਆਂ, ਪਰਿਵਾਰ ਬਦਲ ਜਾਂਦੇ ਨੇ। ਕਿਤੇ ਨਾ ਕਿਤੇ ਇੱਕ ਪੈਸੇ ਨੂੰ ਪੈਸੇ ਨੂੰ ਮੁੱਖ ਰੱਖਿਆ ਜਾਂਦਾ ਹੈ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Freedom TV ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਥੂਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।